ਹੈਲੋ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Kaler Family Vlogs ਵਿੱਚ। ਲਓ ਜੀ, ਦਿਨ ਹੈਗਾ ਐਤਵਾਰ ਦਾ, ਟਾਈਮ ਜਿਹੜਾ ਗਾ ਡੇਢ ਵੱਜ ਗਿਆ ਤੇ ਇੱਥੇ ਮੈਂ ਬੈੱਡ ਸ਼ੀਟਾਂ ਨੇ ਜਿਹੜੀਆਂ ਦੋਨੋਂ ਹੀ ਇੱਧਰ ਦੋਨੋਂ ਹੀ ਬੈੱਡ ਸ਼ੀਟਾਂ ਨੇ ਜਿਹੜੀਆਂ ਧੋਣ ਲਈ ਮਸ਼ੀਨ 'ਚ ਪਾਈਆਂ ਨੇ। ਇੱਕ ਧੋਤੀ ਤੇ ਉਹ ਸੁੱਕਣੀ ਪਾਉਣੀ ਆ ਤੇ ਦੂਸਰੀ ਜਿਹੜੀ ਮਸ਼ੀਨ ਦੇ ਵਿੱਚ ਪਾਈ ਹੋਈ ਆ, ਇੱਕ ਇੱਧਰ ਪੇਟੀ ਤੇ ਰੱਖੀ ਹੋਈ ਹੈਗੀ ਆਹ ਵਾਲੀ, ਇਹ ਵੀ ਧੋਉਂਗੀ। ਤੇ ਜੋ ਵੀ ਸੀ ਕੰਬਲ ਵਗੈਰਾ ਬਾਹਰ ਥੋੜ੍ਹੀ ਧੁੱਪ ਲਵਾਉਣ ਲਈ ਸੁੱਕਣੇ ਪਾਏ ਹੋਏ ਮੰਜਾ ਡਾਹ ਕੇ। ਤੇ ਲਓ ਜੀ, ਹੁਣ ਮੈਂ ਪਹਿਲਾਂ ਪਨੀਰ ਕੱਢਦੇ, ਦਮ ਬਹੁਤ ਜ਼ਿਆਦਾ ਚੜ੍ਹਨ ਲੱਗਿਆ, ਗਲਾ ਬਹੁਤ ਜ਼ਿਆਦਾ ਖਰਾਬ ਹੋ ਗਿਆ, ਪਤਾ ਨਹੀਂ ਗਲੇ ਕਰਕੇ ਮੇਰਾ ਦਮ ਚੜ੍ਹਦਾ ਬਹੁਤ ਜ਼ਿਆਦਾ। ਦੁੱਧ ਦਾ ਪਹਿਲਾਂ ਪਨੀਰ ਬਣਾ ਲਈਏ। ਲਓ ਜੀ, ਆਪਾਂ ਪਨੀਰ ਬਣਾ ਲਈਏ ਤੇ ਇਹਦੇ ਵਿੱਚ ਦੁੱਧ ਪਾ ਲੈਂਦੇ ਹਾਂ। ਦੁੱਧ ਫਰਿੱਜ ਦੇ ਵਿੱਚ। ਆਏ ਹਾਏ ਹਾਏ ਹਾਏ। ਮੈਨੂੰ ਤਾਂ ਇਹ ਵੀ ਨਹੀਂ ਪਤਾ ਮੇਰਾ ਬਲੌਗ ਕਿੱਥੋਂ ਸਟਾਰਟ ਹੋ ਰਿਹਾ, ਕਿੱਥੋਂ ਐਂਡ ਹੋ ਰਿਹਾ। ਜਿਵੇਂ ਬਣਦੇ ਨੂੰ ਵੀ ਬਣਾਈ ਨਹੀਂ, ਇੱਕ ਫੋਨ ਦੇ ਵਿੱਚ ਪ੍ਰੋਬਲਮ ਆ ਰਹੀ ਹੈਗੀ ਐਡਿਟ ਕਰਨ ਦੇ ਵਿੱਚ ਕੋਈ, ਤਾਂ ਕਰਕੇ ਮੈਨੂੰ ਐਵੇਂ ਲਾਈਵ ਵੀਡੀਓ ਜਿਹੜਾ ਉਹ ਪਾਉਣਾ ਪੈਂਦਾ। ਪਤਾ ਹੀ ਨਹੀਂ ਕੀ ਕੁਛ ਹੋਈ ਜਾਂਦਾ, ਸਮਝ ਨਹੀਂ ਆ ਰਹੀ, ਜਿਵੇਂ ਵੀ ਬਣੀ ਜਾਂਦੇ ਨੇ, ਬਣਾਈ ਜਾਂਦੇ ਬਲੌਗ। ਲਓ ਜੀ, ਪਹਿਲਾਂ ਦੁੱਧ ਆ ਜਿਹੜਾ ਉਬਲਣ ਲਈ ਰੱਖ ਦਿੰਦੇ ਇਹਨੂੰ ਆਪਾਂ ਫਿਲਟਰ ਦੀਆਂ ਤਾਰਾਂ ਕੱਢਦੀ ਹਾਂ। ਇੱਕ ਚੀਜ਼ ਹੋਰ, ਜਿਵੇਂ ਇਸ ਤਰ੍ਹਾਂ ਦੇ ਸਟੀਲ ਦੇ ਬਰਤਨ ਨੇ, ਭੈਣ ਨੇ ਕਿਸੇ ਨੇ ਪੁੱਛਿਆ ਸੀ ਨਾ, ਜਿਵੇਂ ਐਵੇਂ ਸਟੀਲ ਦੇ ਪਲੇਨ ਤਲੇ ਵਾਲੇ ਹੋ ਗਏ ਹਨਾ, ਇਦਾਂ ਦੇ ਬਰਤਨ ਵੀ ਟਿਕ ਜਾਂਦੇ ਨੇ। ਜਿਵੇਂ ਆਹ ਵਾਲੀ ਕਿੰਨੀ ਆ, ਇਦਾਂ ਦੇ ਬਰਤਨ ਵੀ ਟਿਕ ਜਾਂਦੇ ਨੇ। ਕੋਈ ਬਾਟੀਆਂ ਨੇ ਜਾਂ ਕੋਈ ਪਲੇਨ ਤਲੇ ਵਾਲੀਆਂ ਹਲਕੀਆਂ ਕੌਲੀਆਂ ਨੇ, ਉਹ ਟਿਕ ਜਾਂਦੇ ਨੇ। ਜੇ ਤੁਹਾਡਾ ਇੰਡਕਸ਼ਨ ਹੈ, ਜਿਵੇਂ ਇਹ ਮੈਂ ਨਾ ਇਹਦੇ ਪਲੇਟ ਪਵਾਈ ਸੀ ਉੱਪਰਲੀ, ਤੇ ਇਹ ਜਿਹੜਾ ਹੁਣ ਇਹ ਕਈ ਬਰਤਨ ਮੇਰੇ ਚੱਕਣੋਂ ਹਟ ਗਏ, ਤਾਂ ਮੈਂ ਕੀ ਕਰਦੀ ਆ, ਕਈ ਵਾਰ ਇਹ ਜਿਹੜੇ ਅਲੀ ਉਹਦੇ ਆਪਣੇ ਦੂਸਰੇ ਇੰਡਕਸ਼ਨ ਵਾਲੇ ਬਰਤਨ ਨੇ ਉਹ ਵੀ ਚੱਕਣੋਂ ਹਟ ਗਏ, ਤਾਂ ਮੈਂ ਕੀ ਕਰਦੀ ਆ ਨਾ, ਥੋੜ੍ਹਾ ਜਿਹਾ ਚਿਰ ਇਹਨੂੰ ਗਰਮ ਕਰ ਲੈਂਦੀ ਹਾਂ। ਇਹ ਪਹਿਲਾਂ ਗੈਸ ਤੇ ਗਰਮ ਕਰ ਲੈਂਦੀ ਹਾਂ, ਗੈਸ ਤੇ ਗਰਮ ਕਰਕੇ ਫਿਰ ਮੈਂ ਉੱਧਰ ਰੱਖ ਦਿੰਦੀ, ਫਿਰ ਇਹ ਚੱਕ ਲੈਂਦਾ। ਐਵੇਂ ਹੀ ਜਿਹੜਾ ਮੇਰੀ ਕੜਾਹੀ ਇੰਡਕਸ਼ਨ ਵਾਲੀ ਹੈ ਨਾ, ਉਹਨੂੰ ਵੀ ਐਵੇਂ ਹੀ ਆ। ਇਹ ਫਰਾਈ ਪੈਨ ਨੂੰ ਵਧੀਆ ਚੱਕ ਲੈਂਦਾ, ਕੁੱਕਰ ਵਧੀਆ ਚੱਕ ਲੈਂਦਾ, ਜਿਹੜਾ ਚਾਹ ਵਾਲਾ ਡੱਬਾ ਇਹ ਚੱਕਣੋਂ ਹਟ ਗਿਆ। ਪਤਾ ਨਹੀਂ ਪਲੇਟ ਪਵਾਈ ਕਰਕੇ ਹੋ ਗਿਆ। ਹੁਣ ਜਿਹੜਾ ਚਾਹ ਵਾਲਾ ਡੱਬਾ ਸੀ ਉਹ ਤਾਂ ਪਹਿਲੇ ਹੀ ਚੱਕਣੋਂ ਹਟ ਗਿਆ ਸੀਗਾ ਇਹ। ਜਿਵੇਂ ਹੁਣ ਇਹ ਗਰਮ ਹੋ ਗਿਆ, ਇਹਨੂੰ ਗਰਮ ਨੂੰ ਚੱਕ ਲੂਗਾ ਇਹ, ਉਹ ਤਾਂ ਚੱਕ ਲੈਂਦੇ ਇੱਥੇ। ਅੱਜ ਮੈਂ ਕਰਕੇ ਦੇਖਦੀ ਹਾਂ। ਉਹ ਕੜਾਹੀ ਤਾਂ ਮੈਂ ਐਂ ਰੱਖ ਦਿੰਦੀ ਗਰਮ ਕਰਕੇ, ਫਿਰ ਨਾਲ ਦੀ ਨਾਲ ਚੱਕ ਲੈਂਦਾ। ਨਹੀਂ ਪਰ ਕਈ ਵਾਰ ਔਨ ਆਫ ਕਰਕੇ ਮੈਨੂੰ ਫਿਰ ਉਹ ਕਰਨਾ ਪੈਂਦਾ, ਚਲਾਉਣਾ ਪੈਂਦਾ ਗਾ। ਮੇਰਾ ਗਲਾ ਇੰਨਾ ਜ਼ਿਆਦਾ ਖਰਾਬ ਹੋ ਗਿਆ, ਬਹੁਤ ਜ਼ਿਆਦਾ ਖਰਾਬ ਹੋਇਆ ਪਿਆ ਗਾ ਗਲਾ, ਆਵਾਜ਼ ਤੋਂ ਹੀ ਤੁਹਾਨੂੰ ਪਤਾ ਲੱਗਦਾ ਹੋਊਗਾ।
ਆਹ ਦੇਖੋ, ਹੁਣ ਇਹਨੇ ਚੱਕ ਲਿਆ, ਠੀਕ ਆ। ਨਹੀਂ ਇਹ ਜੇ ਠੰਡਾ ਸੀਗਾ ਤਾਂ ਇਹਨੇ ਚੱਕਣਾ ਹੀ ਨਹੀਂ ਸੀ। ਚਾਰ ਪੰਜ ਵਾਰ ਜਾਂ ਦੋ ਤਿੰਨ ਵਾਰ ਇਹਨੂੰ ਐਵੇਂ ਕਰਨਾ ਪੈਂਦਾ, ਫਿਰ ਚੱਕਦਾ ਹੌਲੀ ਹੌਲੀ। ਹੁਣ ਇਹਨੇ ਆਰਾਮ ਨਾਲ ਚੱਕ ਲਿਆ। ਹੁਣ ਇਹਨੂੰ ਆਪਾਂ ਫੁੱਲ ਕਰ ਦਿੰਦੇ ਹਾਂ ਦੋ ਹਜ਼ਾਰ ਤੇ, ਠੀਕ ਹੈ ਜੀ। ਦੁੱਧ ਉਬਲ ਗਿਆ, ਫਿਰ ਇਹਨੇ ਬੈੱਡ ਸ਼ੀਟ ਆ ਜਿਹੜੀ ਸੁੱਕਣੀ ਪਾ ਕੇ ਉਹਨੇ। ਤੁਸੀਂ ਵੀ ਐਵੇਂ ਹੀ ਕਰ ਲਿਆ ਕਰੋ। ਜੇ ਕਈ ਵਾਰ ਤੁਹਾਡਾ ਇੰਡਕਸ਼ਨ ਕੋਈ ਬਰਤਨ ਨਹੀਂ ਚੱਕਦਾ ਤਾਂ ਉਹਨੂੰ ਪਹਿਲਾਂ ਗੈਸ ਤੇ ਗਰਮ ਕਰ ਲਓ। ਗੈਸ ਤੇ ਗਰਮ ਕਰਕੇ ਫਿਰ ਤੁਸੀਂ ਰੱਖ ਕੇ ਦੇਖਿਓ, ਨਾਲ ਦੀ ਨਾਲ ਚੱਕ ਲਓ, ਠੀਕ ਆ। ਚਲੋ ਜੀ, ਹੁਣ ਆਪਾਂ ਬੈੱਡ ਸ਼ੀਟ ਆ ਜਿਹੜੀ ਸੁੱਕਣੀ ਪਾ ਦਈਏ ਬਾਹਰ, ਤੇ ਆਹ ਦੋਨੋਂ ਬੈੱਡਾਂ ਦੀਆਂ ਜਿਹੜੀਆਂ ਬੈੱਡ ਸ਼ੀਟਾਂ ਆਪਾਂ ਧੋ ਰਹੇ ਹਾਂਗੇ। ਨੂੰ ਉਬਾਲ ਆਉਣ ਵਾਲਾ ਤੇ ਨਾਲ ਹੀ ਆਪਾਂ ਖੱਟੀ ਲੱਸੀ ਲਈ ਆ। ਜੇ ਤੁਸੀਂ ਘਰ ਦੇ ਦੁੱਧ ਦਾ ਪਨੀਰ ਘਰੇ ਬਣਾਉਣਾ ਮਤਲਬ ਕਿ, ਤਾਂ ਤੁਸੀਂ ਖੱਟੀ ਲੱਸੀ ਹੁੰਦੀ ਨਾ ਜਿਹੜੀ, ਇਹ ਲਓ, ਇਹਦੇ ਨਾਲ ਪਨੀਰ ਬਹੁਤ ਵਧੀਆ ਨਿਕਲੂਗਾ ਤੁਹਾਡਾ। ਤੁਸੀਂ ਟਰਾਈ ਕਰਕੇ ਦੇਖਿਓ। ਜਿਹੜੀਆਂ ਭੈਣਾਂ ਲੱਸੀ ਨਾਲ ਪਨੀਰ ਬਣਾਉਂਦੀਆਂ ਨੇ ਉਹ ਜ਼ਰੂਰ ਕਮੈਂਟ ਕਰਕੇ ਦੱਸਿਓ। ਬਸ ਆਪਣਾ ਦੁੱਧ ਨੂੰ ਜਿਹੜੀ ਉਬਾਲੀ ਆ ਜਾਵੇ, ਫਿਰ ਆਪਾਂ ਇਹਦੇ ਵਿੱਚ ਲੱਸੀ ਮਿਕਸ ਕਰਾਂਗੇ। ਲਓ ਜੀ, ਦੁੱਧ ਨੂੰ ਉਬਾਲ ਆ ਗਿਆ ਤੇ ਆਪਾਂ ਇਹਦਾ ਫਲੇਮ ਆ ਜਿਹੜਾ ਉਹ ਬਿਲਕੁਲ ਲੋ ਕਰ ਦਿੰਨੇ ਆ, ਠੀਕ ਆ ਜੀ। ਆਹ ਦੇਖ ਸਕਦੇ ਹੋ ਤੁਸੀਂ, ਮੈਂ ਚਾਰ ਸੌ ਤੇ ਕਰਤਾ। ਹੁਣ ਤੁਸੀਂ ਇਹਦੇ ਵਿੱਚ ਕੀ ਕਰਨਾ, ਚਾਹੇ ਤੁਸੀਂ ਇਹਨੂੰ ਬਿਲਕੁਲ ਘੱਟ ਕਰ ਲਓ, ਠੀਕ ਹੈ। ਤੇ ਆਪਾਂ ਇਹਦੇ ਵਿੱਚ ਹੁਣ ਦੁੱਧ ਆ ਜਿਹੜੀ ਲੱਸੀ ਉਹ ਮਿਕਸ ਕਰ ਲਾਂਗੇ, ਠੀਕ ਆ ਜੀ। ਲਓ ਜੀ, ਪਹਿਲਾਂ ਆਪਾਂ ਅੱਧਾ ਕੁ ਗਲਾਸ ਪਾਤਾ, ਉਸ ਤੋਂ ਬਾਅਦ ਆ ਦੇਖੋ ਦੁੱਧ ਜਿਹੜਾ ਫਟਣਾ ਉਹ ਸ਼ੁਰੂ ਹੋ ਜਾਊਗਾ। ਆਹ ਦੇਖੋ, ਫਟਣਾ ਸ਼ੁਰੂ ਹੋ ਗਿਆ ਨਾ ਨਾਲ ਦੀ ਨਾਲ। ਇਹ ਬਿਲਕੁਲ ਸੌਖਾ ਤਰੀਕਾ ਗਾ, ਕੋਈ ਨਿੰਬੂ ਦਾ ਸੱਤ ਨਾ ਪਾਓ, ਕੋਈ ਨਿੰਬੂ ਨਾ ਪਾਓ। ਉਹ ਤਾਂ ਤਾਂ ਪਾਓ ਜੇਕਰ ਜੇਕਰ ਆਪਣੇ ਹੈ ਨਾ ਹੁਣ ਲੱਸੀ ਨਹੀਂ ਹੈਗੀ, ਤਾਂ ਜੇਕਰ ਤੁਹਾਨੂੰ ਆਪਣੇ ਆਲੇ ਦੁਆਲੇ ਲੱਸੀ ਮਿਲਦੀ ਆ ਤਾਂ ਲੱਸੀ ਉਹ ਪਾਓ। ਲਓ ਜੀ, ਥੋੜ੍ਹੀ ਜਿਹੀ ਲੱਸੀ ਆਪਾਂ ਜਿਹੜੀ ਬਾਕੀ ਬਚਦੀ ਆ ਉਹ ਵੀ ਮਿਕਸ ਕਰ ਦਿੰਦੇ ਇਹਦੇ ਵਿੱਚ। ਅੱਛਾ, ਪਨੀਰ ਦੇਖੋ ਆਪਣਾ ਵੈਸੇ ਤਾਂ ਫਟਣਾ ਸ਼ੁਰੂ ਹੋ ਗਿਆ, ਦੇਖੋ, ਠੀਕ ਹੈ ਜੀ। ਬਸ ਇਹ ਜਿਵੇਂ ਪਾਣੀ ਅਲੱਗ ਤੇ ਜਿਹੜਾ ਪਨੀਰ ਆ ਉਹ ਅਲੱਗ ਹੋ ਜਾਊਗਾ। ਬਸ ਉਹਨਾਂ ਟਾਈਮ ਆਪਾਂ ਹਲਕਾ ਜਿਹਾ ਇਹਨੂੰ ਬਸ ਉਹ ਕਰ ਦਾਂਗੇ, ਐਵੇਂ ਐਵੇਂ ਹਿਲਾਵਾਂਗੇ ਹਲਕਾ ਹਲਕਾ ਜਿਹਾ। ਬਸ ਆਪਣਾ ਪਨੀਰ ਨਿਕਲ ਗਿਆ। ਜੇ ਤੁਹਾਨੂੰ ਐਂ ਲੱਗਦਾ ਹੁੰਦਾ ਵੀ ਨਾ ਹਜੇ ਪੂਰਾ ਪਨੀਰ ਨਹੀਂ, ਪਾਣੀ ਅਲੱਗ ਤੇ ਜਿਹੜਾ ਪਨੀਰ ਅਲੱਗ ਨਹੀਂ ਹੋਇਆ, ਤਾਂ ਉਹਦੇ ਵਿੱਚ ਥੋੜ੍ਹੀ ਥੋੜ੍ਹੀ ਕਰਕੇ ਤੁਸੀਂ ਲੱਸੀ ਮਿਕਸ ਹੋਰ ਕਰ ਸਕਦੇ ਹੋ। ਹਾਂ ਦੇਖੋ, ਆਪਣਾ ਪਨੀਰ ਆ ਜਿਹੜਾ ਹੋ ਗਿਆ ਤਿਆਰ, ਠੀਕ ਆ ਜੀ। ਪਾਣੀ ਅਲੱਗ ਹੋ ਗਿਆ ਤੇ ਪਨੀਰ ਆ ਜਿਹੜਾ ਅਲੱਗ ਹੋ ਗਿਆ, ਠੀਕ ਆ ਜੀ। ਲਓ ਜੀ, ਇਹਨੂੰ ਆਪਾਂ ਹੁਣ ਪੁਣ ਲੈਂਦੇ ਹਾਂ ਤੇ ਆਪਾਂ ਨਿਚੋੜ ਕੇ ਚੰਗੀ ਤਰ੍ਹਾਂ ਫਿਰ ਆਪਾਂ ਪਨੀਰ ਆ ਜਿਹੜਾ ਕਰ ਲੈਂਦੇ ਹਾਂ ਉਹ। ਲਓ ਜੀ, ਆਹ ਆਪਾਂ ਕੱਪੜਾ ਲੈ ਲਿਆ, ਠੀਕ ਆ ਜੀ। ਪਹਿਲਾਂ ਆਪਾਂ ਸਾਰੇ ਪਨੀਰ ਨੂੰ ਇਹਦੇ ਵਿੱਚ ਕੱਢ ਲੈਂਦੇ ਹਾਂ, ਫਿਰ ਆਪਾਂ ਨਿਚੋੜ ਕੇ ਇਹਨੂੰ ਰੱਖ ਦੇਵਾਂਗੇ, ਠੀਕ ਆ ਜੀ। ਪਹਿਲਾਂ ਆਪਾਂ ਪਾਣੀ ਕੱਢ ਲੈਂਦੇ ਹਾਂ। ਪਨੀਰ ਦੇਖੋ ਕਿੰਨਾ ਵਧੀਆ ਨਿਕਲੇ, ਇਹਦੇ ਨਾਲ ਕਲਰ ਵੀ ਵਾਈਟ ਵਾਈਟ ਆਊਗਾ।
ਲਓ ਜੀ, ਇਹ ਲੱਕੜ ਆਪਾਂ ਰੱਖ ਲੈਂਦੇ, ਥਾਲ ਆਪਾਂ ਨੀਚੇ ਤੋਂ ਕੱਢ ਦਵਾਂਗੇ ਹੁਣ। ਲਓ ਜੀ, ਪਹਿਲਾਂ ਆਪਾਂ ਇਹਨੂੰ ਧੋ ਲੈਂਦੇ ਹਾਂ। ਆ ਤੁਸਕ ਨੀਚੇ ਰੱਖ ਲਏ ਮੈਂ, ਠੀਕ ਆ। ਥੋੜਾ ਜਿਹਾ ਪਾਣੀ ਆਪਾਂ ਲੱਸੀ ਦਾ ਜਿਹੜਾ ਹੋਊਗਾ ਉਹ ਬਣਾ ਲਿਆ। ਦੇਖੋ, ਬਹੁਤ ਸੌਫਟ ਪਨੀਰ ਬਣਿਆ ਇਹ। ਆ ਦੇਖੋ, ਆ ਦੇਖੋ, ਤੁਹਾਨੂੰ ਥੋੜਾ ਜਿਹਾ ਨੇੜੇ ਚੱਕ ਕੇ ਵੀ ਦਿਖਾ ਦਿੰਦੇ ਆ। ਦੇਖੋ, ਇੰਨਾ ਸੌਫਟ ਪਨੀਰ ਬਣਿਆ। ਲਓ ਜੀ, ਇਹਨੂੰ ਆਪਾਂ ਹੁਣ ਫਰਿੱਜ ਦੇ ਵਿੱਚ ਰੱਖ ਦਿੰਦੇ ਹਾਂ, ਠੀਕ ਹੈ ਜੀ, ਸਵੇਰੇ ਬਣਾਵਾਂਗੇ। ਲਓ ਜੀ, ਬਾਹਰ ਵੀ ਤੁਹਾਨੂੰ ਦਿਖਾ ਦਿੰਦੇ ਵੀ ਕਿੰਨੇ ਕਿੰਨੇ ਕੱਪੜੇ ਸੁੱਕਣੇ ਪਾਏ ਨੇ। ਇੱਥੇ ਸੁੱਕਣੇ ਪਾਏ ਪਏ ਆ, bed sheet, towel, T place ਆ ਵੀ ਸ਼ਰਟ। ਉਧਰ ਦੇਖ ਸਕਦੇ ਹੋ ਤੁਸੀਂ, ਇੱਕ ਬੈੱਡ ਸ਼ੀਟ ਇੱਧਰ ਪਾਈ ਵੀ ਆ ਧੋ ਕੇ, ਠੀਕ ਆ ਜੀ, ਸੁੱਕ ਚੁੱਕੀ ਹੈ, ਜੋ ਕਿ ਹੁਣ ਬਸ ਮੈਂ ਉਤਾਰਨ ਵਾਲੀ ਥੋੜੇ ਟਾਈਮ ਚ। ਲੋਰਾਂ ਉੱਧਰ, ਕਿਉਂਕਿ ਉੱਧਰ ਧੁੱਪ ਸੀਗੀ। ਉਹ ਇੱਕ ਬੈੱਡ ਸ਼ੀਟ ਉਹ ਸੁੱਕਣੀ ਪਾਈ ਪਈ ਆ। ਬਾਕੀ ਇੱਧਰ ਦੇਖ ਸਕਦੇ ਹੋ ਤੁਸੀਂ, ਹਨਾ, ਕਿਉਂਕਿ ਬਸ ਇਹੀ ਜੁਗਾੜ ਹੀ ਹੈ ਹੁਣ ਤਾਂ। ਹਜੇ ਆਪਾਂ ਤਾਰ ਕਿਤੇ ਨਹੀਂ ਬੰਨ ਸਕਦੇ, ਤੁਹਾਨੂੰ ਪਤਾ ਹੀ ਆ, ਠੀਕ ਆ ਜੀ। ਜੀ, ਬੈੱਡ ਸ਼ੀਟਾਂ ਵਿਛਾ ਲਈਏ, ਕਵਰ ਸਰਾਣੇ ਦੇ ਕਵਰ ਸੀ ਜਿਹੜੇ ਉਹ ਚੜਾ ਤੇ। ਲਓ ਜੀ, ਛੇ ਵਜੇ ਦਾ ਟਾਈਮ ਆ। ਮੇਰਾ ਗਲਾ, ਜਿਵੇਂ ਕਿ ਮੈਂ ਤੁਹਾਨੂੰ ਪਹਿਲੇ ਦੱਸਿਆ ਸੀ, ਬਹੁਤ ਜ਼ਿਆਦਾ ਖਰਾਬ ਹੋਇਆ ਪਿਆ। ਆਪਣੇ ਲਈ ਮੈਂ ਥੋੜ੍ਹੀ ਜਿਹੀ ਚਾਹ ਬਣਾ ਰਹੀ ਹਾਂ, ਕੁਛ ਕੁ ਮਸਾਲੇ ਜਿਹੜੇ ਪਾ ਕੇ, ਠੀਕ ਆ ਜੀ। ਆਹ ਵਾਲੇ ਮਸਾਲੇ ਨੇ ਤੁਹਾਨੂੰ ਦਿਖਾਉਣੇ, ਤੇ ਆਪਾਂ ਇਹਦੇ ਵਿੱਚ ਇਲਾਇਚੀ ਤੇ ਲੌਂਗ ਪਾ ਲਈਏ, ਇੱਕ ਦੋ ਲੌਂਗ। ਇਲਾਇਚੀਆਂ ਕੱਢਣ ਵਾਲੀ ਨੂੰ ਚਲੋ ਹੈਗੀ ਇੱਕ ਇਹਦੇ ਵਿੱਚ। ਲਓ ਜੀ, ਆਹ ਇਲਾਇਚੀ, ਇੱਕ ਹਰੀ ਇਲਾਇਚੀ, ਦੋ ਲੌਂਗ ਪਾਏ ਨੇ ਇਹਦੇ ਵਿੱਚ ਮੈਂ। ਥੋੜ੍ਹੇ ਜਿਹੇ ਜਿਹੜਾ ਸੁੰਡ ਵੀ ਕਹਿ ਦਿੰਦੇ ਆਪਾਂ ਇਹਨੂੰ, ਸੁੰਡ, ਠੀਕ ਹੈ ਜੀ, ਦਾਲਚੀਨੀ ਤੇ ਇੱਕ ਵੱਡੀ ਇਲਾਇਚੀ। ਇਹਦਾ ਮੈਂ ਕੱਲ੍ਹ ਨੂੰ ਨਾ ਪਾਊਡਰ ਬਣਾ ਕੇ ਰੱਖੂੰਗੀ, ਚਾਹ ਵਾਲਾ ਮਸਾਲਾ। ਮੇਰੇ ਕੋਲ ਸਾਰਾ ਸਾਰਾ ਸਮਾਨ ਹੈਗਾ, ਇਹਨੂੰ ਕੱਲ੍ਹ ਨੂੰ ਮੈਂ ਬਣਾਉਂਗੀ ਇਹਦਾ ਉਹ। ਲਓ ਜੀ, ਇਹਨੂੰ ਹੁਣ ਪੀਸ ਕੇ ਨਾ ਚਾਹ ਦੇ ਵਿੱਚ ਪਾ ਦਿੰਦੇ ਹਾਂ। ਇਹ ਚਾਹ ਬਣਾ ਕੇ ਪੀਂਦੀ ਹਾਂ, ਮੇਰਾ ਗਲਾ ਬਹੁਤ ਜ਼ਿਆਦਾ ਖਰਾਬ ਹੋਇਆ ਪਿਆ। ਮਲੱਠੀ ਵੀ ਪਾਉਣੀ ਆ, ਦੇਖਦੇ ਮਲੱਠੀ ਵੀ ਹੈਗੀ ਆ ਮੇਰੇ ਕੋਲ। ਥੋੜ੍ਹਾ ਜਿਹਾ ਕੁੱਟ ਕੇ ਜੇ ਪਾ ਦਿੰਦੇ ਹਾਂ।
ਲਓ ਜੀ, ਅਦਰਕ ਮੇਰੇ ਕੋਲ ਹੈ ਨਹੀਂ ਸੀ, ਨਹੀਂ ਮੈਂ ਅਦਰਕ ਪਾ ਲੈਂਦੀ ਉਹਦੀ ਜਗ੍ਹਾ ਤੇ। ਲਓ ਜੀ, ਲਓ ਜੀ, ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਬਿਲਕੁਲ ਚੀਨੀ ਐਡ ਕਰ ਦਿੰਦੇ ਹਾਂ। ਚਾਹੋ ਤੁਸੀਂ ਉਹਦੇ ਵਿੱਚ ਦੁੱਧ ਨਾ ਪਾਇਓ, ਐਂ ਵੀ ਪੀ ਸਕਦੇ ਹੋ, ਪਰ ਮੈਂ ਮੈਨੂੰ ਇੱਦਾਂ ਵਧੀਆ ਨਹੀਂ ਲੱਗਦੀ ਮੈਨੂੰ, ਕਿਉਂਕਿ ਮਤਲਬ ਜਿਹੜੀ ਬਲੈਕ ਟੀ ਹੁੰਦੀ ਉਹਦੇ ਨਾਲ ਕਬਜ਼ੀ ਬਹੁਤ ਜ਼ਿਆਦਾ ਹੋ ਜਾਂਦੀ ਆ, ਤਾਂ ਕਰਕੇ ਫਿਰ ਮੈਂ ਇਹਦੇ ਵਿੱਚ ਦੁੱਧ ਐਡ ਜ਼ਰੂਰ ਕਰੂੰਗੀ। ਠੀਕ ਆ ਜੀ। ਲਓ ਜੀ, ਸਾਰਾ ਸਮਾਨ ਆਪਾਂ ਪਾਤਾ ਇਹਦੇ ਵਿੱਚ ਤੇ ਬਾਕੀ ਸਮਾਨ ਆਪਾਂ ਰੱਖ ਦਿੰਦੇ ਹਾਂ ਸਾਰਾ। ਠੀਕ ਹੈ ਜੀ। ਥੋੜ੍ਹੀ ਜਿਹੀ ਆਪਾਂ ਮਲੱਠੀ ਵੀ ਐਡ ਕਰਤੀ ਇਹਦੇ ਵਿੱਚ। ਲਓ ਜੀ, ਚਾਹ ਚੰਗੀ ਤਰ੍ਹਾਂ ਉਬਲ ਗਈ ਤੇ ਆਪਾਂ ਇਹਦੇ ਵਿੱਚ ਦੁੱਧ ਐਡ ਕਰ ਦਿੰਦੇ ਹਾਂ। ਪਿੰਦਰ ਵੀ ਆ ਰਿਹਾ, ਥੋੜ੍ਹੀ ਜਿਹੀ ਉਹ ਲੈ ਲੂਗਾ। ਲਓ ਜੀ, ਚਾਹ ਨੂੰ ਉਬਾਲਾ ਆ ਗਿਆ। ਆਪਾਂ ਥੋੜ੍ਹਾ ਜਿਹਾ ਸੇਕ ਨੂੰ ਹੋਰ ਲਵਾਵਾਂਗੇ ਤਾਂ ਕਿ ਜੋ ਵੀ ਮਸਾਲੇ ਪਾਏ ਨੇ ਚੰਗੀ ਤਰ੍ਹਾਂ ਇਹਨਾਂ ਦਾ ਅਰਕ ਇਹਨਾਂ ਵਿੱਚ ਮਿਲ ਜਾਵੇ ਚਾਹ ਵਿੱਚ। ਬਹੁਤ ਜ਼ਿਆਦਾ ਗਲਾ ਖਰਾਬ ਹੋਇਆ ਪਿਆ, ਰੋਟੀ ਨਹੀਂ ਮੈਂ ਖਾਂਦੀ ਹੁਣ, ਬਸ ਦੁਪਹਿਰੇ ਖਾ ਲਿਆ ਸੀ ਕੁਛ ਨਾ ਕੁਛ, ਤੇ ਹੁਣ ਤਾਂ ਮੈਂ ਡਰਦੀ ਕੋਈ ਕੁਛ ਵੀ ਚੀਜ਼ ਮੈਂ ਨਹੀਂ ਖਾਂਦੀ ਹੈਗੀ, ਜਿਵੇਂ ਹੈ ਨਾ ਮਤਲਬ ਠੰਡਾ ਚੀਜ਼ ਕੋਈ ਵੀ ਨਹੀਂ ਖਾਂਦੀ। ਚਲੋ ਪਹਿਲਾਂ ਚਾਹ ਪੀ ਲਈਏ, ਫਿਰ ਬੈਠਦੇ ਹਾਂ। ਲਓ ਜੀ, ਆਪਾਂ ਚਾਹ ਪਾਉਣ ਲਈ। ਲਓ ਜੀ, ਇੰਨੀ ਕਰਵਾਂਗੇ, ਪਿੰਦਰ ਨੂੰ ਰੱਖ ਦਿੰਦੇ ਹਾਂ ਬਾਕੀ। ਲਓ ਜੀ, ਪੀ ਲਓ ਤੁਸੀਂ ਵੀ ਗਰਮ ਗਰਮ ਚਾਹ। ਫਨੀ ਕਿੰਨਾ ਵਧੀਆ ਲੱਗ ਰਿਹਾ ਦੇਖੋ, ਸਰਦੀਆਂ ਦਾ ਨਜ਼ਾਰਾ ਹੀ ਅਲੱਗ ਆ। ਇਸ ਤਰ੍ਹਾਂ ਜਦੋਂ ਚਾਹ ਦੇ ਵਿੱਚੋਂ ਭਾਫਾਂ ਨਿਕਲਦੀਆਂ ਨੇਗੀਆਂ ਸਰਦੀ ਦੇ ਵਿੱਚ ਹਨਾ, ਫਿਰ ਬਸ ਕਿਆ ਹੀ ਬਾਤ। ਨਾਲ ਕੁਛ ਹੋਵੇ ਖਾਣ ਨੂੰ, ਪਰ ਮੈਂ ਕੁਛ ਖਾ ਨਹੀਂ ਸਕਦੀ, ਮੇਰਾ ਗਲਾ ਖਰਾਬ ਆ। ਵੈਸੇ ਪਈ ਆ ਮਠਿਆਈ ਬਾਲੋ ਸਾਹੀ ਪਈ ਆ ਹਨਾ, ਇੱਕ ਡੱਬਾ ਹੈ ਅੱਜ, ਪਰ ਨਹੀਂ ਖਾ ਸਕਦੀ। ਚਲੋ ਜੀ, ਬੈਠ ਕੇ ਚਾਹ ਪੀਂਦੇ ਹਾਂ, ਫਿਰ ਕਰਦੇ ਹਾਂ ਗੱਲਾਂ। ਲਓ ਜੀ, ਪੀ ਲਓ ਤੁਸੀਂ ਵੀ ਗਰਮ ਗਰਮ ਚਾਹ। ਇੱਕ ਮਿੰਟ ਪਹਿਲਾਂ ਮੈਂ ਲੰਘ ਲਾਂ ਇੱਥੋਂ, ਮੈਨੂੰ ਟਰਾਈਪੋਡ ਲੈ ਕੇ ਲੰਘਣਾ ਬਹੁਤ ਔਖਾ ਹੋ ਜਾਂਦਾ। ਬਹਿ ਕੇ ਚਾਹ ਪੀਂਦੇ ਹਾਂ, ਫਿਰ ਮੈਂ ਵੀਡੀਓ ਅਪਲੋਡ ਤੇ ਲਾਉਂਗੀ, ਹਜੇ ਟਾਈਮ ਹੈਗਾ ਮੇਰੇ ਕੋਲ। ਤੇ ਸੱਚ ਟੀ ਵੀਡੀਓ ਦਾ ਟਾਈਮ ਮੈਂ ਇੱਕ ਅੱਧਾ ਘੰਟਾ ਨਾ ਪਹਿਲਾਂ ਕਰਤਾ, ਕਿਉਂਕਿ ਔਖਾ ਸੀਗਾ ਫਿਰ ਅੱਠ ਵਜੇ ਤੱਕ ਬਹੁਤ ਜ਼ਿਆਦਾ ਹਨੇਰਾ ਹੋ ਜਾਂਦਾ ਸੀ। ਕਲੇਰ ਸਾਹਿਬ ਕਹਿੰਦੇ ਵੀ ਨਹੀਂ ਵੀ ਟਾਈਮ ਚੇਂਜ ਕਰ, ਤੇ ਕਹਿੰਦੇ ਟਾਈਮ ਅੱਧਾ ਘੰਟਾ ਪਹਿਲਾਂ ਕਰ। ਮੈਂ ਕਿਹਾ ਚਲੋ ਕੋਈ ਨਾ, ਵੀ ਅੱਧਾ ਘੰਟਾ ਪਹਿਲਾਂ ਕਰ ਦਿੰਦੇ ਹਾਂ। ਲਓ ਜੀ, ਚਾਹ ਪੀ ਲਾਂ, ਫਿਰ ਮਿਲਦੇ ਹਾਂ।
ਮੈਂ ਨਾ ਪਹਿਲੀ ਵਾਰ ਇੰਨੇ ਮਸਾਲਿਆਂ ਵਾਲੀ ਚਾਹ ਮੈਂ ਪਹਿਲੀ ਵਾਰ ਪੀਤੀ ਆ। ਜਿਵੇਂ ਦੋਨੋਂ ਇਲਾਇਚੀਆਂ ਹੋ ਗਈਆਂ ਵੱਡੀ ਛੋਟੀ, ਲੌਂਗ ਹੋ ਗਈ, ਸੁੰਡ ਹੋ ਗਿਆ ਹਨਾ, ਦਾਲਚੀਨੀ, ਮਲੱਠੀ ਹੋ ਗਈ। ਮੈਂ ਪਹਿਲੀ ਵਾਰ ਇੰਨੀ ਮਤਲਬ ਇੰਨੇ ਮਸਾਲੇ ਵਾਲੀ ਚਾਹ ਪਹਿਲੀ ਵਾਰ ਪੀਤੀ ਆ, ਕਦੇ ਨਹੀਂ। ਮੈਂ ਸਿੰਪਲ ਚਾਹ ਪੀਣੀ ਹੁੰਦੀ ਆ, ਅਦਰਕ ਵਾਲੀ ਮੈਨੂੰ ਚਾਹ ਬਹੁਤ ਟੇਸਟੀ ਲੱਗਦੀ ਹੈਗੀ, ਪਰ ਆਹ ਚਾਹ ਮੈਂ ਪਹਿਲੀ ਵਾਰ ਪੀਤੀ ਆ। ਮਸਾਲਾ ਨਾ ਸਮਾਨ ਆ ਜਿਹੜਾ ਮੈਂ ਚਾਹ ਵਾਲੇ ਮਸਾਲੇ ਦਾ, ਮੈਨੂੰ ਲੱਗਦਾ ਦੋ ਮਹੀਨੇ ਹੋ ਗਏ ਲਿਆਂਦੇ ਪਏ ਨੂੰ। ਉਸ ਟਾਈਮ ਆਪਾਂ ਉੱਧਰ ਹੁੰਦੇ ਸੀਗੇ, ਉਦੋਂ ਦਾ ਮਸਾਲਾ ਲਿਆਂਦਾ ਪਿਆ ਸਮਾਨ, ਪਰ ਮਸਾਲਾ ਬਣਾਉਣ ਦੀ ਘੋਲ ਕਰਦੇ ਹਾਂ, ਕਿਉਂਕਿ ਜੇ ਮੈਨੂੰ ਆਪ ਨੂੰ ਆਦਤ ਹੋਵੇ ਫਿਰ ਤਾਂ ਮੈਂ ਬਣਾ ਲਾਂ, ਪਰ ਮੈਂ ਕੱਲ੍ਹ ਨੂੰ ਜ਼ਰੂਰ ਬਣਾਉਂਗੀ। ਟੇਸਟੀ ਹੈ ਚਾਹ, ਪਰ ਗਰਮ ਆ ਗਈ। ਤੁਸੀਂ ਐ ਨਾ ਕਹੋ ਵੀ ਕਿਤੇ ਚਾਹ ਨਹੀਂ ਸਵਾਦ ਲੱਗੀ। ਚਾਹ ਦਾ ਸਵਾਦ ਆ, ਟੇਸਟੀ ਆ, ਪਰ ਗਰਮ ਬਹੁਤ ਜ਼ਿਆਦਾ ਆ। ਚਲੋ ਠੀਕ ਆ ਜੀ, ਚਾਹ ਪੀ ਲਵਾਂ ਮੈਂ, ਫਿਰ ਮਿਲਦੇ ਆ ਤੁਹਾਨੂੰ। ਠੀਕ ਹੈ ਜੀ। ਲਓ ਜੀ, ਅਗਲਾ ਦਿਨ ਹੋ ਗਿਆ ਤੇ ਇੱਥੇ ਮੈਂ ਧੂਈ ਲਾਈ ਬੈਠੀ ਸੀ। ਠੀਕ ਆ, ਤੇ ਆਪਣਾ ਕੰਮ ਆ ਜਿਹੜਾ ਉਹ ਇੰਨਾ ਸਾਰਾ ਹੋ ਗਿਆ, ਦੇਖ ਸਕਦੇ ਹੋ। ਬਾਕੀ ਤੁਹਾਨੂੰ ਮੈਂ ਥੋੜਾ ਜਿਹਾ ਨੇੜੇ ਤੋਂ ਦਿਖਾ ਦਿੰਨੀ ਆ। ਇੱਥੇ ਤੱਕ ਆਪਣਾ ਪੈੜਾਂ ਤੱਕ ਕੰਮ ਆ ਗਿਆ। ਮੈਂ ਤੁਹਾਨੂੰ ਦਿਖਾਉਣੀ ਬੈਕ ਕੈਮਰੇ ਨਾਲ। ਆ ਦੇਖੋ, ਆਪਣਾ ਇੱਥੇ ਤੱਕ ਕੰਮ ਹੋ ਗਿਆ। ਇੱਥੇ ਬਾਲੀ ਸੀ ਆਪਾਂ ਅੱਗ, ਧੂਣੀ ਲਾਈ ਸੀ, ਧੂਣੀ ਲਾ ਕੇ ਸੇਕਿਆ ਸੀਗਾ। ਹੁਣ ਮੱਠੀ ਮੱਠੀ ਜਿਹੀ ਅੱਗ ਹੋ ਗਈ, ਪਰ ਲੱਕੜਾਂ ਦੇ ਕੋਲਿਆਂ ਦਾ ਸੇਕ ਕਾਫੀ ਹੁੰਦਾ ਗਾ। ਬਾਕੀ ਮੌਸਮ ਦਿਖਾਉਂਦੇ ਤੁਹਾਨੂੰ ਇਸ ਤਰ੍ਹਾਂ ਦਾ ਗਾ। ਧੁੱਪ ਨਿਕਲੂਗੀ, ਸੂਰਜ ਥੋੜਾ ਹਲਕਾ ਹਲਕਾ ਦਿਸ ਰਿਹਾ ਗਾ।
ਉਹ ਜਿਹੜਾ ਉਹ ਥੱਲੇ ਖੰਡਿਆ ਖੰਡਿਆ ਤਾਂ ਕਦੇ ਚੋਲ ਹੈ, ਕਦੇ ਪਾਤਾ।
ਅੱਛਾ, ਇੱਕ ਕੰਧ ਆ ਲੱਗ ਗਈ ਅੱਜ, ਹਨਾ, ਕੀ ਲੱਗ ਗਈ।
ਮਸਾਲਾ ਤਾਂ ਪਾਇਆ ਹੋਇਆ।
ਉੱਥੇ ਬਹਿ ਜਾ ਪੁੱਤ।
ਪੂਰੀ ਲਿਆ।
ਲਓ ਜੀ, ਤੁਹਾਨੂੰ ਦਿਖਾਈਏ ਜਿਹੜੀ ਆਪਾਂ ਟਾਇਲ ਮੰਗਾਈ ਸੀ ਨਾ, ਟਾਇਲ ਆਪਾਂ ਇੱਥੇ ਲਾਈ ਹੈ ਡੀਪੀਸੀ ਦੇ ਉੱਪਰ। ਆ ਇੱਕ ਇੱਕ ਟਾਇਲ ਲੱਗ ਕੇ ਫੇਰ ਉੱਪਰ ਰਦੇ ਲਾਉਣੇ ਸ਼ੁਰੂ ਕੀਤੇ ਨੇ। ਜਿੰਨੀਆਂ ਵੀ ਮਤਲਬ ਕਿ ਆਪਣੇ ਨਿਉਆਂ ਨੇ, ਸਾਰੀਆਂ ਨਿਉਆਂ ਦੇ ਉੱਪਰ ਡੀਪੀਸੀ ਦੇ ਉੱਪਰ ਮਤਲਬ ਕਿ ਆਹ ਸਾਰੀ ਇੱਕ ਇੱਕ ਟਾਇਲ ਲੱਗੀ ਆ, ਦੇਖ ਸਕਦੇ ਹੋ ਤੁਸੀਂ। ਟਾਇਲ ਲੱਗ ਕੇ ਫੇਰ ਉੱਪਰ ਰਦੇ ਲਾਉਣੇ ਜਿਹੜੇ ਸ਼ੁਰੂ ਕੀਤੇ ਨੇ। ਠੀਕ ਆ ਜੀ, ਇੱਕ ਵਜੇ ਤੱਕ ਆਪਣਾ ਇੰਨਾ ਕੁ ਕੰਮ ਕੰਪਲੀਟ ਹੋ ਗਿਆ ਅੱਜ। ਠੀਕ ਆ ਜੀ, ਤੇ ਬਾਕੀ ਆਪਣਾ ਇੱਥੇ ਤੱਕ ਆ ਗਿਆ। ਉਧਰੋਂ ਖੜ ਕੇ ਦਿਖਾਉਣੇ ਤੁਹਾਨੂੰ ਦੂਰ ਤੋਂ, ਜਿਆਦਾ ਪਤਾ ਲੱਗ ਜੂ। ਆ ਦੇਖੋ, ਇੱਧਰੋਂ ਇੰਨਾ ਕੁ ਹੋ ਗਿਆ। ਲਓ ਜੀ, ਇੱਥੋਂ ਦਿਖਾਉਣਾ ਤੁਹਾਨੂੰ, ਇੱਥੋਂ ਆਪਣਾ ਇੰਨਾ ਕੁ ਜਿਹੜਾ ਹੋ ਗਿਆ। ਹੁਣ ਇੱਥੋਂ ਆਪਣੇ ਚੁਗਾਠ ਟਿਕੂਗੀ। ਠੀਕ ਆ ਜੀ, ਤੇ ਇੰਨਾ ਕੁ ਜਿਹੜਾ ਹੋ ਗਿਆ।
ਲਓ ਜੀ, ਜਿਹੜਾ ਆਪਾਂ ਘਰ ਬਣਾਇਆ ਸੀ ਪਨੀਰ ਤੇ ਸਬਜ਼ੀ ਆਪਾਂ ਬਣਾ ਲਈ ਆ ਮਟਰ ਪਨੀਰ। ਠੀਕ ਹੈ ਜੀ, ਧਨੀਆ ਮਿਕਸ ਕਰਤਾ ਕਾਫੀ ਸਾਰਾ। ਅੱਜ ਆਪਣਾ ਮਟਰ ਪਨੀਰ ਬਣ ਕੇ ਤਿਆਰ ਆ। ਦੇਖ ਸਕਦੇ ਬਹੁਤ ਜ਼ਿਆਦਾ ਸੌਫਟ ਪਨੀਰ ਜਿਹੜਾ ਬਣਿਆ। ਵੱਡੇ ਵੱਡੇ ਪੀਸ ਮੈਂ ਕੱਟ ਲਏ ਨੇ। ਆ ਦੇਖੋ, ਆ ਦੇਖੋ, ਬਹੁਤ ਸੌਫਟ ਬਣਿਆ ਪਨੀਰ।